ਨਰੇਸ਼ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਕੁੱਕੜ ਮਜਾਰੇ ਤੋਂ।
ਅੱਛਾ, ਬਾਪੂ ਜੀ ਦੇ ਦਰਬਾਰ ਨਾਲ ਕਦੋਂ ਤੋਂ ਜੁੜੇ ਹੋ ਤੁਸੀਂ?
ਹਾਂਜੀ, ਅਸੀਂ ਪਹਿਲਾਂ ਤੋਂ ਤੁਰੇ ਜੀ।
ਅੱਛਾ ਜੀ, ਪਹਿਲਾਂ ਤੋਂ ਕਿੰਨੇ ਕੁ ਸਾਲ ਹੋ ਗਏ ਅੰਦਾਜ਼ਾ?
ਹਾਂਜੀ, ਸਾਨੂੰ ਜੀ ਪੱਚੀ ਤੀਹ ਸਾਲ ਹੋ ਗਏ ਨੇ।
ਕੁੱਕੜ ਮਜਾਰਾ ਬਿਲਕੁਲ ਨੇੜੇ ਹੀ ਆ ਪਾਲੇਵਾਲ ਦੇ?
ਨਹੀਂ, ਆਪਣੇ ਅਨੰਦਪੁਰ ਸਾਹਿਬ ਰੋਡ ਤੇ ਜੀ ਆ।
ਅੱਛਾ, ਸ਼੍ਰੀ ਅਨੰਦਪੁਰ ਸਾਹਿਬ ਦੇ।
ਅੱਠ, ਹਾਂ, ਗੜ੍ਹ ਸ਼ੰਕਰ ਅੱਠ ਕਿਲੋਮੀਟਰ ਤੇ।
ਅੱਛਾ ਅੱਛਾ, ਮਤਲਬ ਤੁਸੀਂ ਬਾਪੂ ਕੁੰਭ ਦਾਸ ਜੀ ਦੇ ਦਰਸ਼ਨ ਕੀਤੇ ਹੈ?
ਹਾਂਜੀ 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 ਹਾਂਜੀ।
ਹੈਂ? ਪਹਿਲੀ ਵਾਰ ਦਰਸ਼ਨ ਕਿਸ ਤਰ੍ਹਾਂ ਹੋਏ ਸੀ ਸਰ?
ਪਹਿਲਾਂ ਇੱਥੇ ਦਰਬਾਰ ਤੇ ਆਉਂਦੇ ਜੀ, ਚੌਂਕੀ, ਜਿੱਦਾਂ ਚੌਂਕੀ ਲਾ ਦਿੰਦੇ ਵੇ ਅਸੀਂ ਜੀ, ਤਾਂ ਆਉਣਾ ਦਰਬਾਰ, ਚੌਂਕੀ ਲਾਣੀ ਆ, ਸੰਗਰਾਂਦ, ਹਰ ਸੰਗਰਾਂਦ ਤੇ ਆਉਣਾ ਬਾਪੂ ਦੇ ਮੱਥਾ ਟੇਕਣ।
ਅੱਛਾ ਜੀ, ਹਾਂ, ਹਾਏ ਹਾਏ, ਅੱਛਾ ਜੀ।
ਹਾਂ
ਤੇ ਮਤਲਬ ਪਹਿਲੀ ਵਾਰ ਦਰਸ਼ਨ ਇਸ ਇਸ ਜਗ੍ਹਾ ਹੀ ਕੀਤੇ ਸੀ?
ਹਾਂਜੀ ਹਾਂਜੀ। ਉਹ ਇੱਥੇ ਵੀ ਬੈਠੇ ਆ, ਫਿਰ ਉੱਥੇ ਆਪਣੇ ਸਦਰ ਪਾਸੇ ਦਾ ਡੇਰਾ।
ਕਿੰਨੇ ਡੇਰੇ ਨੇ ਬਾਪੂ ਕੁੰਭ ਦਾਸ ਜੀ ਦੇ ਇਸ ਏਰੀਏ ਦੇ ਵਿੱਚ?
ਡੇਰੇ ਤਾਂ ਜੀ ਬਹੁਤ ਆ ਹੁਣ, ਇੱਕ ਸਦਰਪੁਰ ਵੀ ਡੇਰਾ ਹੈਗਾ ਆ, ਆਹ ਆਪਣੇ ਗੜੀ ਵੀ, ਗੜ ਛੱਪੜੀ ਧਾਮ ਵੀ ਆ, ਤੇ ਆਪਣੇ ਗੜੀ ਵੀ ਆ ਜੀ, ਤੇ ਇੱਕ ਆਪਣੇ ਆ ਪਿੱਛੇ ਡੇਰਾ ਹੋਰ ਆ ਜੀ, ਇੱਥੇ ਜਿੱਥੇ ਸਮਾਇਆ ਬਾਪੂ ਜੀ ਦੇ ਸਵਾਸ ਛੱਡੇ ਗਏ, ਉਹ ਪਿੱਛੇ ਡੇਰਾ ਉਹ ਉਹਨਾਂ ਦਾ।
ਅੱਛਾ ਜੀ, ਛਪੜੀ ਛਪੜੀ ਧਾਮ ਵੀ ਹੈ। ਯੈਸ। ਅੱਛਾ ਜੀ, ਅੱਛਾ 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 ਅੱਛਾ, ਵਾਹ ਜੀ, ਮਸਤ ਲੋਕ ਸੀ, ਮਸਤ ਲੋਕ ਹੈ।
ਹਾਂਜੀ ਹਾਂਜੀ। ਮਸਤ ਜੀ, ਮਸਤ ਸੀਗੇ ਜੀ।
ਕਹਿੰਦੇ ਜਿਸ ਨੂੰ ਬਚਨ ਕਰ ਦਿੰਦੇ ਸੀ, ਹੈ ਨਾ।
ਹਾਂਜੀ ਹਾਂਜੀ। ਇਹ ਬੱਕਰਾਂ ਦੀ ਰਾਮਝਾ ਹੁੰਦੀ ਆ ਜੀ, ਜਿਹਨੂੰ ਜੋ ਕਹਿ ਤਾ ਮੌਤ ਆ ਕੇ ਬਸ ਕਹਿ ਤਾ।
ਆਹਾ ਆਹਾ, ਹਾਂ। ਬੱਚੇ ਕੀ ਕਰਦੇ ਨੇ?
ਬੱਚਾ ਇੱਕੋ ਹੀ ਆ ਜੀ ਆਪਣੇ, ਪੜ੍ਹਦਾ ਹੈ।
ਅੱਛਾ, ਪੜ੍ਹਦਾ ਹੈ। ਅੱਛਾ, ਉਹ ਵੀ ਨਾਲ ਆਇਆ ਅੱਜ ਫਿਰ?
ਨਹੀਂ, ਉਹ ਇਸ ਵਾਰ ਨਹੀਂ ਆਏ ਹੈਗੇ, ਉੱਦਾਂ ਆਉਂਦੇ ਜਾਂਦੇ ਉੱਦਾਂ।
ਅੱਛਾ ਜੀ, ਵੈਸੇ ਆਉਂਦੇ ਜਾਂਦੇ ਆਉਂਦੇ।
ਹਾਂ ਹਾਂਜੀ।
ਮਿਹਰਬਾਨੀ ਵੀਰੇ।
ਤਾਂ ਮੈਂ ਤੁਹਾਨੂੰ ਉੱਤੇ ਦੱਸ ਦੂੰਗਾ ਸਭ ਕੁਝ।
ਦੋਸਤੋ, ਮੇਰੇ ਨਾਲ ਫੌਜੀ ਸਾਹਿਬ ਨੇ, ਬਾਪੂ ਕੁੰਭ ਦਾਸ ਜੀ ਦੀਆਂ ਬੜੀਆਂ ਗੱਲਾਂ, ਆਹਾ ਹਾ, ਜਿਸ ਦੇ ਉੱਪਰ ਬਾਪੂ ਜੀ ਦੀ ਕਿਰਪਾ ਹੋ ਜਵੇ। ਫੌਜੀ ਜੀ, ਆਪਣੇ ਬਾਰੇ ਦੱਸੋ ਜੀ।
ਪਹਿਲਾਂ ਤੁਸੀਂ ਗੱਲ ਦੱਸ ਦਿਓ ਮੈਨੂੰ, ਮੈਂ ਤੁਹਾਨੂੰ ਸਾਰੀ ਸਮਝਾ ਦਿੰਦਾ ਗੱਲ।
ਦੱਸੋ ਮੈਨੂੰ ਸਰ, ਤੁਸੀਂ ਕਦੋਂ ਤੋਂ ਡੇਰੇ ਨਾਲ ਜੁੜੇ
ਹਾਂ, ਪੰਦਰਾਂ ਜੂਨ ਉੱਨੀ ਸੌ ਛਿਆਸੀ ਮੇਰੇ ਪਹਿਲੀ ਵਾਰੀ ਮੁਲਾਕਾਤ ਹੋਈ ਸੀ ਵੀ ਸਾਡੀ ਇੱਥੇ ਖਾਨਪੁਰ ਡੇਰੇ।
ਜੀ? ਅੱਛਾ ਜੀ, ਬਾਪੂ ਜੀ ਨਾਲ।
ਹਾਂ, ਉੱਦਾਂ ਸਾਡੇ ਨਾਨਕੇ ਇੱਥੇ ਪਾਲੇ ਵਾਲ ਪਿੰਡ 'ਚ ਪਹਿਲਾਂ ਤਾਂ ਜਾਣਦੇ ਸੀ ਅਸੀਂ, ਲੈ ਇਹ ਇਸ ਹਾਲ 'ਚ ਨਾ ਜਾਣਦੇ, ਸੰਤਾਂ ਨੂੰ ਬਿਨਾਂ ਜਾਣਦੇ, ਉੱਦਾਂ ਆਮ ਜਾਣਦੇ ਤੇ ਕਿਉਂਕਿ ਲੋਕ ਉਹਨਾਂ ਨੂੰ ਪਛਾਣਦੇ ਨਹੀਂ ਸੀ ਬਾਪੂ ਨੂੰ।
ਅੱਛਾ ਬੇਟੇ, ਵੀ ਪਾਸੇ ਹੋ ਜਾ। ਅੱਛਾ ਜੀ, ਅੱਛਾ, ਜਾਣਦੇ ਤੇ। ਅੱਛਾ ਜੀ, ਹਾਂ।
ਫਿਰ ਅਸੀਂ ਨੌਕਰੀ ਲੱਗ ਗਏ ਫੌਜ 'ਚ, ਬਸ ਫਿਰ ਸੱਤੀ ਅੱਠੀ ਸਾਲੀ ਆਏ, ਸਾਡੇ ਤੇ ਮੁਸੀਬਤ ਆ ਗਈ, ਫਿਰ ਉਹਨਾਂ ਨਾਲ ਤਾਂ ਮੇਲ ਹੋਇਆ।
ਮੁਸੀਬਤ ਕਿਸ ਤਰ੍ਹਾਂ ਦੀ ਸੀਗੀ?
ਬਾਸਾ ਬਿਮਾਰ ਹੋਏ ਫਿਲਮ ਦੇਖਦੇ ਦੇਖਦੇ, ਮੁੜ ਕੇ ਠੀਕ ਹੀ ਨਹੀਂ ਹੋਏ, ਫੋੜੀਆਂ ਲੱਗ ਗਈਆਂ।
ਅੱਛਾ ਜੀ, ਫਿਰ ਕਿੱਦਾਂ ਠੀਕ ਹੋਏ? ਅੱਛਾ, ਫੌੜੀਆਂ ਲੱਗ ਗਈਆਂ। ਕਿੰਨੇ ਸਾਲ ਤੱਕ ਲੱਗੀਆਂ ਰਹੀਆਂ?
ਹਾਂ, ਕਲਿੱਪਰ ਕਲਿੱਪਰ ਬਣੇ ਭਾਰਤੀਆਂ ਦਾ ਹੈ ਨਹੀਂ ਇੱਕ ਦਿਨ ਵੀ।
ਅੱਛਾ
ਉੱਥੋਂ ਜਦ ਛੁੱਟੀ ਆਏ ਤਾਂ ਫੋੜੀਆਂ ਲੈ ਕੇ ਆਏ, ਬੂਟ ਬਣਿਆ ਵਾ ਹੈ ਪਾਣ ਦਾ, ਇਹਨਾਂ ਨਾਲ ਸਹਿਯੋਗ ਬਣ ਗਿਆ ਤੇ ਫੋੜੀਆਂ ਵੀ ਛੁੱਟ ਗਈਆਂ, ਬੂਟ ਵੀ ਛੁੱਟ ਗਿਆ।
ਅੱਛਾ ਜੀ, ਜੀ, ਹਾਂ
ਫਿਰ ਸਾਰੇ ਕੰਮ ਕਾਰ ਕਰਦੇ ਆਪਾਂ ਖੇਤੀਬਾੜੀ ਦੇ, ਫਿਰ ਮਤਲਬ ਅੱਗੇ ਚੱਲੀ ਜਾਂਦੀ ਗੱਡੀ।
ਹਾਂ। ਕਿੰਨੇ ਬੱਚੇ ਨੇ ਤੁਹਾਡੇ?
ਦੋ ਲੜਕੇ,
ਦੋ ਲੜਕੇ, ਉਹ ਵੀ ਫੌਜ ਵਿੱਚ ਨੇ?
ਇੱਕ ਫੌਜ 'ਚ ਹੈ ਜੀ, ਦੋ ਪੋਤੇ ਮੇਰੇ ਜੀ, ਇੱਕ ਦੁਬਈ ਹੈ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ।
ਅੱਛਾ, ਕਿੰਨੇ ਸਾਲ ਤੋਂ? ਉੱਨੀ ਸੌ ਛਿਆਸੀ ਤੋਂ ਆਉਂਦੇ ਹੋ ਤੁਸੀਂ ਇੱਥੇ?
ਹਾਂਜੀ।
ਗਾਂਹ ਬੱਚੇ ਵੀ ਆਉਂਦੇ ਨੇ?
ਆ ਬੱਚੇ ਵੀ ਆਉਂਦੇ, ਬੱਚੇ ਨੇ ਹੋਰ ਆ ਜਾਣਾ ਥੋੜ੍ਹੀ ਦੇਰ ਨੂੰ।
ਅੱਛਾ ਜੀ।
ਮੇਰੇ ਸਾਰੇ ਸੰਬੰਧੀ ਆਉਂਦੇ, ਭੈਣਾਂ ਵੀ ਆਉਂਦੀਆਂ ਮੇਰੀਆਂ, ਹੈਂ ਮੇਰੇ ਮਤਲਬ ਕਹਿੰਦਾ ਭਰਜਾਈ ਵੀ ਆਉਂਦੀ, ਭਾਈ ਵੀ ਆਉਂਦੇ।
ਆਏ ਮੈਂ ਸੁਣਿਆ ਵੀ ਛਪੜੀ ਧਾਮ ਤੁਸੀਂ ਫੌੜੀਆਂ ਤੇ ਆਏ ਸੀਗੇ ਤੇ ਬਾਪੂ ਜੀ ਨੇ,
ਮੈਂ ਉਦੋਂ ਦੱਸਦਾ ਪਿਆ, ਉਦੋਂ ਤਾਂ ਮਤਲਬ ਕਹਿੰਦਾ ਸ਼ਾਨ ਇੱਕ ਹੁੰਦੀ ਸੀ, ਹੈਂ ਤਾਂ ਇੱਕ ਕੋਠਾ ਹੁੰਦਾ ਦਾ, ਬਾਪੂ ਕੋਲ ਬਿਰਲਾ ਬਿਰਲਾ ਹੀ ਜਾਂਦਾ ਤਾ, ਕੋਈ ਪੰਜ ਚਾਰ ਬੰਦੇ ਜਾਂਦੇ ਦਿਨ ਦੇ।
ਹਾਂ, ਉਦੋਂ ਉਦੋਂ ਜੰਗਲ ਸੀਗੇ ਉੱਥੇ?
ਜੰਗਲ ਆ ਜੰਗਲ ਸੀ ਚਾਰੇ ਪਾਸੇ, ਮਤਲਬ ਕਹਿੰਦਾ ਕੋਈ ਜ਼ਿਆਦਾ ਹੈ ਨਹੀਂ ਸੀ।
ਅੱਛਾ ਜੀ।
ਸੰਗਤਾਂ ਤਾਂ ਉਦੋਂ ਹੋਈਆਂ ਜਦੋਂ ਫੋੜੀ ਛੁੱਟ ਗਈ ਨਾ, ਫਿਰ ਕੁਛ ਵੀ ਕਹ ਲਓ ਬਾਬਾ ਜੀ ਦਾ ਪ੍ਰਗਟ ਹੀ ਹੋਣਾ ਹੋਇਆ ਜਾਂ ਉਹਨੇ ਆਪ ਬੁਲਾਇਆ ਜਾਂ ਕੁਛ ਵੀ ਕਰੋ ਜਾਂ ਇੱਦਾਂ ਵੀ ਹੋ ਗਿਆ ਪ੍ਰਚਾਰ ਤੇ ਮੁੰਡਾ ਫੌਜੀ ਦਾ, ਮਿੰਟ 'ਚ ਫੋੜੀਆਂ ਛੁੱਟ ਗਈਆਂ।
ਹਾਂ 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 ਹਾਂ,
ਫਿਰ ਮੇਰੇ ਵਰਗੇ ਅਨੇਕਾਂ ਹੀ ਆ ਗਏ ਉੱਥੇ, ਸਾਰੇ ਪਾਰ ਲੰਘੇ ਬਾਪੂ ਦੀ ਕਿਰਪਾ ਨਾਲ।
ਆ ਗਏ। ਹਾਏ ਹਾਏ।
ਤੇ ਸਾਡੀ ਛੁੱਟੀ ਖਤਮ ਹੋ ਗਈ, ਵਾਪਸ ਚਲੇ ਗਏ।
ਅੱਛਾ ਜੀ।
ਸਾਲ ਬਾਅਦ ਫਿਰ ਆਏ, ਛੇ ਮਹੀਨੇ ਬਾਅਦ ਫਿਰ ਸਿੱਧੇ ਡਾਇਰੈਕਟ ਬਾਪੂ ਕੋਲ ਚਲੇ ਗਏ।
ਹਾਂ। ਅੱਛਾ ਜੀ।
ਬਸ ਫਿਰ ਉਹਨੇ ਨਾਲੇ ਰੱਖ ਲਿਆ, ਫਿਰ ਬਣਾ ਜੇ ਘੁੰਮਦੇ ਰਹੇ ਲੰਬਾ ਟਾਈਮ।
ਅੱਛਾ, ਜਿੱਥੇ ਬਾਪੂ ਛਪੜੀ ਧਾਮ ਰਹਿੰਦੇ ਸੀਗੇ ਉਹ ਤਾਂ ਜੰਗਲ ਬਹੁਤ ਭਿਆਨਕ ਜੰਗਲ ਹੋਣਾ ਸਰ ਉਸ ਵੇਲੇ ਜਦੋਂ ਤੁਸੀਂ ਆਉਣ ਜਾਣ ਲੱਗੇ,
ਉਦੋਂ ਮਤਲਬ ਕਹਿੰਦਾ ਇੱਦਾਂ ਹੀ ਤਾਂ ਜੀ, ਜੰਗਲੇ ਤਾਂ ਜੀ।
ਤਾਂ ਫਿਰ ਉਹਦੇ ਵਿੱਚ ਮਤਲਬ ਜੰਗਲੀ ਜਾਨਵਰ ਵੀ ਹੁੰਦੇ ਹੋਣਗੇ?
ਅਸੀਂ ਨਹੀਂ ਦੇਖੇ ਭਾਈ, ਉਹ ਤਾਂ ਬਾਪੂ ਜਾਣੇ, ਅਸੀਂ ਤਾਂ ਮਤਲਬ ਉਹਨਾਂ ਕੋਲ ਜਾਈਦਾ ਦਿਨ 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 ਮੁੜ ਕੇ ਆ ਜਾਈਦਾ ਤਾ।
ਹਾਂ
ਅਸੀਂ ਦਿਨ ਦਿਨ ਜਾਈਦਾ, ਦਿਨ ਦਿਨ ਮਕਾਨ ਕੋਈ ਰੱਖਦੇ ਨਹੀਂ ਸੀ ਉਹ, ਉਹ ਦਿਨ ਦਿਨ ਜਾਈਦਾ, ਦਿਨ ਦਿਨ ਮੁੜ ਕੇ ਆ ਜਾਈਦਾ ਤਾ।
ਹਾਂ,
ਫਿਰ ਮੂੰਹ ਤੋਂ ਬਾਅਦ ਫਿਰ ਫਿਰ ਰਹੇ, ਫਿਰ ਤਾਂ ਮੇਲੇ ਲੱਗਦੇ ਤੇ ਜੀ, ਮੇਲੇ ਲੱਗੇ, ਮਕਾਨ ਬਣ ਗਏ ਹੈਂ।
ਫਿਰ ਤਾਂ ਮੇਲੇ। ਹਾਂ
ਫਿਰ ਉਹਦੇ ਤਿੰਨ ਮਹੀਨੇ ਰਹਿਣ ਤੋਂ ਬਾਅਦ ਫਿਰ ਅਸੀਂ ਇੱਧਰ ਆ ਗਏ, ਫਿਰ ਬਣ ਦੇ ਵਿੱਚ ਆ ਗਏ ਇਸ 'ਚ, ਇੱਥੇ ਨਾਲ ਨਾਲ ਰਹੇ ਜੀ।
ਹਾਂ। ਅੱਛਾ ਜੀ। ਹਾਂ।
ਫਿਰ ਉੱਥੋਂ ਬੱਸ ਗੱਡੀ 'ਚ ਲੈ ਕੇ ਆਏ ਸਾਨੂੰ, ਫਿਰ ਤਾਂ ਪਿੰਡ ਛੱਡਿਆ।
ਅੱਛਾ ਜੀ। ਹਾਂ ਹਾਂ।
ਮੈਂ ਕਿਹਾ ਸਾਡਾ ਕਿਆ ਬਣਿਆ, ਤੁਸੀਂ ਚੱਲ ਜਾਣਾ। ਅਸੀਂ ਫਿਰ ਕਹਿੰਦਾ ਫਿਰ ਫਿਰ ਕਹਿੰਦਾ ਹੁਣ ਨਹੀਂ ਜਾਂਦਾ। ਫਿਰ ਆ ਡੇਰਾ ਬਣਿਆ ਮੇਰੇ ਨਾਨਕੇ ਇੱਥੇ ਉਹ, ਹਾਂਜੀ।
ਇੱਥੇ ਹੀ? ਅੱਛਾ ਜੀ।
ਫਿਰ ਮਤਲਬ ਕਹਿੰਦਾ ਪਿੰਡ 'ਚ ਤਾਂ ਫਿਰ ਅਸੀਂ ਉੱਧਰ ਸਾਨੂੰ ਪਿੰਡ ਲੈ ਗਏ ਆਪਣਾ।
ਹਾਂ ਹਾਂ ਹਾਂ।
ਮੇਰਾ ਜਿਹੜਾ ਪਿੰਡ ਆ ਕਲਮਾਂ ਦੇ ਮੋੜ ਰਾਮਪੁਰ, ਉਹ ਤੀਹ ਕਿਲੋਮੀਟਰ ਦੇ ਉਰਲੇ ਪਾਸੇ, ਪੱਚੀ ਛੱਬੀ ਕਿਲੋਮੀਟਰ।
ਅੱਛਾ, ਨੇੜੇ ਹੀ ਹੈ ਇੱਥੇ।
ਬਸ ਫਿਰ ਅਸੀਂ ਉੱਥਾ ਫਿਰ ਰਹਿਣਾ ਸਹਿਣਾ ਹੋ ਗਿਆ।
ਹਾਂ।
ਵਿਆਹ ਕੀਤਾ ਬਾਪੂ ਦਾ ਮੇਰਾ।
ਅੱਛਾ ਜੀ, ਵਾਹ ਜੀ ਵਾਹ।
ਹਾਂ, ਬੜੇ ਬੜੇ ਸੰਤ ਗਏ ਵਿਆਹ
ਬਾਪੂ ਜੀ ਵਿਚੋਲੇ ਸੀ ਤੁਹਾਡੇ?
ਵਿਚੋਲੇ, ਮਤਲਬ ਸੰਤ ਭੇਜਤੇ ਆਪਣੇ ਵਰਗੇ ਨਹੀਂ, ਪੈਸੇ ਸਿੱਟਣ ਹਵਾ 'ਚ ਉੱਡਣ ਸਾਲੇ ਥੱਲਾ ਹੜੇ ਨਾ, ਜਿਹੜੇ ਵਿਆਹ ਨੂੰ ਗਏ ਅੱਜ ਤੱਕ ਜ਼ਿਆਦਾ ਯਾਦ ਕਰਦੇ, ਤੇ ਬਾਪੂ ਨੇ ਸੰਤ ਭੇਜੇ।
ਹਾਂ, ਬਿਲਕੁਲ ਬਿਲਕੁਲ।
ਤੇ ਉਹਦਾ ਗੱਲਾਂ ਉਹ ਜਿਹਾ ਲੰਬਾ ਟਾਈਮ ਰਹਿਣ ਦਾ ਪ੍ਰੇਮ ਹੋ ਹੀ ਜਾਂਦਾ ਜੀ। ਦੇਣੇ ਵਾਲੀ ਤਾਂ ਗੱਲ ਸਾਡੇ ਕੋਲ ਹੈ ਨਹੀਂ ਕੱਖ ਵੀ, ਅਸੀਂ ਤਾਂ ਗਰੀਬ ਬੰਦੇ ਆ ਜੀ, ਉਹਦੇ ਸਿਰ ਤੇ ਰੋਟੀ ਖਾਂਦੇ ਆ। ਬਸ ਇੱਕੋ ਹੀ ਪ੍ਰੇਮ ਹੀ ਹੈ ਮਨ ਦਾ, ਮਨ ਦਾ ਪ੍ਰੇਮ ਹੋਵਾ ਜੀ, ਸਭ ਕੁਝ ਬਣ ਜਾਂਦੀ ਗੱਲ। ਜੇ ਪ੍ਰੇਮ ਨਹੀਂ ਅੰਦਰ ਤੇ ਤੜਫਣਾ ਨਹੀਂ ਹੈ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਏ।
ਇੱਕੋ ਹੀ ਇਹੀ ਹੈ ਜੀ ਆਪਣੇ ਕੋਲ, ਬਾਕੀ ਦਾ ਸਾਡੇ ਆਪਣੇ ਕੱਪੜੇ ਨਹੀਂ ਪੂਰੇ ਹੁੰਦੇ, ਉਹਨੂੰ ਕਾ ਦੇਣਾ ਆਪਾਂ ਜੀ।
ਓਏ ਹੋਏ ਹੋਏ।
ਉਹਦੇ ਸਿਰ ਤੇ ਖਾਂਦੇ ਇਸ ਤੇ
ਓਏ ਹੋਏ।
ਤੇ ਪੈਨਸ਼ਨ ਉਹਨਾਂ ਨੇ ਲਵਾਈ ਜੀ।
ਹਾਂ
ਹੈਂ, ਵਿਆਹ ਸਾਡਾ ਕੀਤਾ, ਬੱਚੇ ਸਾਡੇ ਹੋਏ ਜੀ, ਘਰ-ਬਾਰ ਸਾਡਾ ਬਣਾਇਆ ਜੀ।
ਹਾਂ ਹਾਂ।
ਫਿਰ ਜਗ੍ਹਾ ਉਹਨੀ ਉੱਥੇ ਬਣਾ ਕੇ ਦਿੱਤੀ ਮੈਨੂੰ।
ਅੱਛਾ ਜੀ।
ਹਾਂ, ਆਪਣੇ ਫਿਰ ਉੱਥੇ ਮੈਂ ਹੁਣ ਮਿਹਨਤ ਨੇ ਇੱਥੇ ਜੀ, ਬਾਕੀ ਉੱਥੇ ਮਤਲਬ ਕਿ ਧੁੱਟ ਕਾ ਕਰ ਲਈਦਾ, ਜੈ ਹਰੀ ਕਰ ਲਈ, ਰੱਬ ਰੱਬ ਕਰ ਲਈਦੀ ਬਸ।
ਹਾਂ,
ਖੇਤੀਬਾੜੀ ਹੈ, ਸਾਧਨ ਸਾਰੇ ਹੈ,
ਸਾਦੇ ਹੈ। ਬੜੀ ਬੜੀ ਕਿਰਪਾ ਇਹਦਾ ਮਤਲਬ
ਕੋਈ ਚੀਜ਼ ਐਸੀ ਨਹੀਂ ਜਿਹੜੀ ਨਹੀਂ ਹੈ, ਸਾਰੇ ਸਾਧਨ ਹੈ। ਲੇਕਿਨ ਟਾਈਮ ਟੇਬਲ ਬਣਾਵੇ, ਖੇਤਾਂ 'ਚ ਕਿੰਨਾ ਟਾਈਮ ਕਰਨਾ, ਮੰਦਰ 'ਚ ਕਿੰਨਾ ਕਰਨਾ, ਆ ਬਸ ਆਪਣੇ ਕੋਈ ਜ਼ਿਆਦਾ ਤੜਫਣਾ ਨਹੀਂ ਹੈ।
ਇਹ ਆਪਣੇ ਹੱਥ ਵਾ।
ਨਿਆਣੇ ਆਪਣੇ ਆਪਣੇ ਕੰਮ ਕਰਦੇ ਹੈ।
ਹਾਂ,
ਬਾਪੂ ਨੇ ਪੈਨਸ਼ਨ ਲਾਈ ਵੀ ਆਪਣੀ ਦਾਲ ਰੋਟੀ ਚੱਲਦੀ ਹੈ ਬੜੇ ਆਰਾਮ ਨਾਲ। ਫੌਜੀ ਦਾ ਥਾ ਇਹ ਮੈਂ
ਬਿਲਕੁਲ। ਮਿਹਰਬਾਨੀ ਮੇਰੇ ਵੀਰ,
ਮੈਂ ਕਹਿੰਦਾ ਜੀ ਅੱਧੇ ਟਾਈਮ ਕੱਟੇ ਉਹਦੇ ਸਿਰ ਤੇ ਪੂਰੀ ਜ਼ਿੰਦਗੀ ਬਸ ਇੱਥੇ ਰਹੇ ਜੀ। ਮਤਲਬ ਮੇਰੇ ਛੋਟੇ ਬੱਚੇ ਵੀ ਮੈਨੂੰ ਕਹਿੰਦੇ ਅੰਕਲ ਜੀ ਮੈਂ ਇੱਥੇ ਬੈਠਾ ਦੇਖਿਆ, ਜਾ ਕੇ ਕੰਮ ਕਰ ਮੇਰੇ ਵੀ ਲੋਕਾਂ ਵਾਂਗੂ ਸਾਰੇ ਹੋ ਜਾਂਦੇ ਆ। ਘਰ ਦੇ ਜ਼ਮੀਨਾਂ ਵੀ ਹੈ, ਮੋਟਰਾਂ ਵੀ ਲੱਗੀਆਂ ਮੇਰੀਆਂ, ਮਤਲਬ ਕਹਿੰਦਾ ਹਰ ਚੀਜ਼ ਹੈ ਮੇਰੇ ਪਾਸ, ਮੰਦਰ ਹੈ, ਮਤਲਬ ਖੇਤੀਬਾੜੀ ਹੈ, ਮਤਲਬ ਕਰਨੀ ਮੈਂ ਹੀ ਹੈ, ਬਾਕੀ ਨਿਆਣਾ ਦਾ ਬਾਹਰ ਅੰਦਰ ਸਾਰੇ।
ਮਿਹਰਬਾਨੀ।
ਉਹਦੀਆਂ ਮਿਹਰਬਾਨੀ ਹੈ ਜੀ ਸਾਰੀ। ਇਹ ਮਾਈ ਹੁੰਦੀ ਸੀ ਮੌਕੇ ਤੇ, ਇੱਕ ਮਾਈ ਹੋਰ ਦੀ
ਅੱਛਾ।
ਹਾਂ, ਬਾਪੂ ਦੇ ਮੌਕੇ ਤੇ।
ਐ, ਇਹਨੇ ਪਤਾ ਸਾਰੀਆਂ ਗੱਲਾਂ ਦਾ,
ਹਾਏ।
ਹੋਰ ਬਾਪੂ ਬਾਪੂ ਤੇ
ਇਹਦੇ ਸੁਣ ਲੈ ਬਾਕੀ ਗੱਲਾਂ।
ਹਾਂ
ਬਹੁਤ ਬਾਪੂ ਗੱਲਾਂ ਕਰਦੇ ਸੀ ਬਾਪੂ ਜੀ ਨੇ।
ਇਹ ਫਿਰ ਸਹਿਯੋਗ ਬਣਾਇਆ ਬਾਬਾ ਜੀ ਨੇ।
ਬਾਪੂ ਦੇ ਮਿਹਰ ਹੈ ਬਹੁਤ।
ਦੋ ਤਿੰਨ ਨਿਆਣੇ ਉੱਥੇ ਹੋਏ ਡੇਰੇ ਦੇਖ ਲੈ, ਨਾਲੇ ਬਾਪੂ ਨੇ ਖਿਲਾਏ ਐ।
ਹਾਂ ਹਾਂ ਹਾਂ।
ਹਾਂ।
ਇਹ ਬਾਪੂ ਮੇਰੇ ਏਦਾਂ ਦਾ ਏਦਾਂ ਦਾ ਬਾਪੂ ਦਾ।
ਅੱਛਾ ਜੀ।